ਹਾਂ, ਵੱਢ ਕੇ ਪੱਠੇ ਤੇ ਪਾ ਦੀਂ ਉਹਨਾਂ ਨੂੰ, ਚੰਗਾ।
ਅੱਧਾ ਤਾਂ ਖੇਤ ਹੀ ਆ।
ਗੰਢਿਆਂ ਵਾਲਾ ਕਰੜਾ ਤਾਂ ਨਹੀਂ ਥਾਂ ਆਪਣਾ?
ਚਿੱਟੇ ਪਏ ਆ ਜਟੌੜ ਦੇ। ਹੁਣ ਸਿਰ ਚ ਕਹੀ ਓ ਕੀ ਹਾਲ ਆ ਬਰਾੜਾ?
ਚਾਹ ਪਾਣੀ ਇਹ ਕਿੱਧਰ ਤੁਰਿਆ ਆਉਂਦਾ? ਵਧੀਆ ਵਧੀਆ ਬਰਾੜਾ, ਤੂੰ ਦੱਸ।
ਕੀ ਬਣਦਾ?
ਉਹ ਨੀ ਯਾਰ, ਬਾ ਗੰਢਿਆਂ ਗੁੰਢਿਆਂ ਨੂੰ ਕਰਦੇ ਸੀ, ਅੱਜ ਵਿਹਲੇ ਸੀ, ਥੋੜਾ ਜਿਹਾ ਸਾਹ ਆਇਆ ਸੀ।
ਬੰਦੇ ਹੀ ਪਤੰਦਰ ਪੰਜ ਛੇ ਲਾਈ ਬੈਠਾ ਓਏ।
ਹੈਂ?
ਬੰਦੇ ਹੀ ਪੰਜ ਛੇ ਲਾਈ ਬੈਠਾ।
ਨਹੀਂ ਪੈਂਦੇ ਆ।
ਹੋਰ ਠੀਕ ਠਾਕ ਹੈ?
ਹਾਂ ਹਾਂ।
ਤੇ ਵਾਹਣ ਦਾ ਨਹੀਂ ਫਿਰ ਐਤਕੀਂ ਠੇਕੇ ਤੇ ਲਿਆ ਨਹੀਂ?
ਸਰਦਾ ਯਾਰ ਐਤਕੀ, ਗਾਂਹ ਅੱਗੇ ਨਾ ਬਚਿਆ ਕੁਛ ਨਹੀਂ। ਅੱਗੇ ਝੋਨਾ ਬਹੁਤ ਐਤਕੀ ਮਾਰ ਖਾ ਗਿਆ ਯਾਰ।
ਬਚਦਾ ਤਾਂ ਯਾਰ ਕਿਉਂ ਨਹੀਂ, ਬਚਦਾ ਤਾਂ ਬਹੁਤ ਆ ਬਾਈ, ਐਵੇਂ ਤਾਂ ਨੀ ਚਿੱਟੇ ਪਾਏ।
ਅੱਗੇ ਬਚਦਾ ਸੀ ਬਈ 10-15 ਹਜ਼ਾਰ। ਨਹੀਂ, ਚਿੱਟਿਆਂ ਨੂੰ ਤਾਂ ਬਈ ਊਂ ਹੀ ਪੰਜ ਕਾਪੜੀ ਦੇ ਦਾਂ। ਇਹਦਾ ਪੰਜ ਕਾਪੜੀ ਦੇ ਬਰਾੜਾ ਇਹ ਤਾਂ।
ਅੱਛਾ।
ਚਿੱਟੇ ਨੂੰ ਇੰਨੇ ਨਹੀਂ ਆ, ਕੱਪੜਾ ਵੇਖ।
ਰੋਟੀ ਵੇਲੇ ਦਿੱਤੇ ਹੋਣਗੇ।
ਹਾਂ, ਦੀਵਾਲੀ ਵੇਲੇ ਬੁੜੀਆਂ ਦੇ ਦਿੰਦੀਆਂ ਨਾ।
ਅੱਛਾ, ਅੱਛਾ, ਠੀਕ ਆ। ਤੇ ਕਿਵੇਂ ਵਾਹਣ ਫਿਰ ਮੇਰਾ ਰੱਖ
ਤੂੰ ਅੱਜ ਕਿਵੇਂ ਨਿਕਲਿਆ ਆਇਆ ਬਾਹਰੋਂ?
ਵਾਹਣ ਕਰਕੇ ਆਇਆ ਸੀ, ਮੈਂ ਕਿਹਾ ਚੱਲ ਐਤਕੀਂ ਪੁੱਛਦੇ ਆ ਬਰਾੜ ਰੱਖ ਲੂਗਾ ਤਾਂ।
ਅੱਗੇ ਤਾਂ ਯਾਰ ਬਹੁਤ ਮੇਰੇ ਉੱਤੋਂ ਦੀ ਹੋ ਕੇ ਤੈਨੂੰ ਰੇਟ ਲਾਉਂਦੇ, ਐਤਕੀ ਨਹੀਂ ਕੋਈ ਨੇ ਲਾਇਆ?
ਆਏ ਤਾਂ ਬਹੁਤ ਆ ਬਾਈ ਬਰਾੜਾ, ਮੈਂ ਤਾਂ ਆਖਿਆ ਚੱਲ ਯਾਰ ਭਰੱਪਾ ਵੀ ਚੱਲ ਤੇਰੇ ਅੱਗੇ ਸਰਦਾ ਵਰਦਾ, ਮੈਂ ਵੀ ਕਰ ਲੈਨੇ ਆ।
ਵੱਧ ਦੇ ਦੇਣਾ।
ਹਾਂ, ਸਾਨੂੰ ਕਰਨ ਦੇ ਯਾਰ ਗੱਲ ਮਾੜਾ ਜਿਹਾ, ਤੂੰ ਛੱਡ ਮਿੱਤਰਾ।
ਦੇਖ ਵੱਢ ਕੇ ਪੱਠੇ ਪੁੱਠੇ, ਭੁੱਲ ਨਾ ਗਿਆ ਹੋਵੇਂ ਕਿਤੇ।
ਭੁੱਲਣਾ ਤਾਂ ਕਾਹਦਾ ਯਾਰ। ਹੋਰ ਸੁਣਾ।
ਆ ਬਿੰਦਰੀ ਪਾਇਆ ਉਹਨਾਂ ਨੂੰ।
ਨਵੀਂ ਤਾਜੀ?
ਵੱਢਦਾ ਰਿਹਾ ਪੱਠੇ ਹਨਾ ਬੜੀ ਤੇਜ਼।
ਪੱਠੇ ਪੂਰੇ ਬਈ, ਪੱਠੇ ਤਾਂ ਫਿਰ ਇਹ ਕੰਮ।
ਹੁਣ ਤਾਂ ਹੋ ਗਏ 10-15 ਸਾਲ ਖੇਤੀ ਛੱਡੀ ਨੂੰ।
ਹੁਣ 10 ਸਾਲ ਹੋ ਗਏ।
ਤੇ ਐਤਕੀ ਲੱਗਦਾ ਆਪ ਨੂੰ ਕਰਨੀ ਪਊ ਬਰਾੜਾ ਤੈਨੂੰ।
ਨਹੀਂ ਯਾਰ, ਆਪ ਨੂੰ ਤਾਂ ਕਹੇ ਤੂੰ ਲੈ ਲਾ ਵਾਹਣ, ਐਂ ਕੀ ਹੁੰਦਾ?
ਨਹੀਂ ਯਾਰ, ਬਾਜ ਦਾ ਨੀ, ਝੋਨਾ ਜਮਾਂ ਹੀ ਭੁੰਜੇ ਲਾਹ ਗਿਆ ਮਗਰਲੀ ਯਾਰ, ਸਿਰ ਟੁੱਟਿਆ। ਕਣਕ ਮਾੜੀ ਜਿਹੀ ਐਤਕੀ ਹੋ ਜੇ, ਰੇਟ ਰੂਟ ਤਾਂ ਚੰਗਾ ਕਹਿੰਦੇ ਐਤਕੀ। ਤੇ ਗਰਮੀ ਬਹੁਤ ਪਈ ਹੈ, ਕਣਕ ਦਾ ਵੀ ਮੈਨੂੰ ਤਾਂ ਕੋਈ ਇਹਦੇ ਆਸਰਾ ਜਿਹਾ ਲੱਗਦਾ ਨਹੀਂ, 40-50 ਮਣ ਚ ਹੀ ਰਹੂਗੀ।
ਤੂੰ ਲੈ ਲਾ ਫਿਰ ਵੀ ਤਾਂ ਵੀ ਫਿਰ ਵਾਹਣ ਸਾਹਿਬ, ਐਂ ਕੀ ਹੁੰਦਾ?
ਨਹੀਂ ਯਾਰ, ਵਾਹਣ ਤੂੰ ਦੇਖ ਭਰਾਵਾ, ਐਤਕੀ ਦੇ ਦੇ ਹੋਰ ਪਾਸੇ ਯਾਰ ਕਿਸੇ ਨੂੰ, ਮੇਰਾ ਤਾਂ ਆਪਦਾ ਆਪਦਾ ਹੀ ਕਰੂੰਗਾ ਮੈਂ ਤਾਂ।
ਲੱਗਦਾ ਨਹੀਂ, ਤਾਂ ਹੀ ਤਾਂ ਤੇਰੇ ਕੋਲ ਆਇਆ।
ਐਤਕੀ ਕੋਈ ਆਇਆ ਹੋਊਗਾ, ਕੋਈ ਏਜੰਟ ਕਹਿੰਦੇ ਨੇ ਐਤਕੀ ਰੇਟ ਚੱਲਾ, ਅੱਗੇ ਤਾਂ ਬੜਾ ਮੇਰਾ ਅੱਗੇ ਚਾ ਹਰੇਕ ਵਾਰੀ ਮਹਿੰਗਾ ਕਰਾ ਦਿੰਦੇ ਆ।
ਪਤਾ ਨਹੀਂ ਯਾਰ, ਐਤਕੀਂ ਤਾਂ ਭਰਾਵਾ ਆਏ ਤਾਂ ਸੀਗੇ ਯਾਰ, ਹੁਣ ਮੈਂ ਤਾਂ ਤਾਂ ਕਹਿੰਦਾ ਤੂੰ ਲੈ ਲਾ, ਐਂ ਕੀ ਹੁੰਦਾਗਾ, ਤੂੰ ਵਧੀਆ ਕਰ ਲਾ, ਰੇਟ ਤਾਂ ਕਰ ਤੂੰ ਮੇਰੇ ਨਾਲ, ਮੈਂ ਤੇਰਾ ਭੱਜਿਆ ਤੇਥੋਂ?
ਰੇਟ ਬਈ 10,000 ਘੱਟ ਹੀ ਨਾ ਦੇ ਦੇ, 70 ਨੂੰ ਲੈ ਲੂੰਗਾ, ਅੱਗੇ 80 ਨੂੰ ਹੈਗਾ ਮੇਰੇ ਕੋਲ।
70 ਨੂੰ? ਜਾ ਬਾਈ, ਕੀ ਗੱਲਾਂ ਕਰਦਾ, ਲੱਖ ਲੱਖ ਨੂੰ ਤੂੰ ਲੈਂਦਾ ਰਿਹਾ ਬਾਈ ਯਾਰ ਅੱਗੇ।
ਨਹੀਂ ਯਾਰ, 80 ਨੂੰ ਸੀ, ਲੱਖ ਨੂੰ ਤਾਂ ਹੋਏ ਨਹੀਂ ਬਈ ਵਾਹਣ।
ਤੇ 80 ਨੂੰ ਬਾਈ ਯਾਰ ਫਿਰ ਥੋੜਾ ਸੀ, ਵਧੀਆ ਰੇਟ ਆ ਉਹ।
ਤੇ ਬਸ 70 ਨੂੰ ਦੇ ਦੇ ਬਈ, ਐਤਕੀ ਫਸਲ ਵੀ ਨਹੀਂ ਹੋਈ, ਐ ਸੁੱਖਿਆ ਥੋੜਾ।
ਫਸਲ ਬਾਈ ਕਿਉਂ, ਤੇ ਕਣਕ ਕਿੰਨੀ ਹੋਈ ਆ?
ਕਣਕ 40 ਮਣ।
ਉਹਦੇ ਤਾਂ ਤੂੰ 60 ਮਣ ਕਹੀ ਜਾਂਦਾ ਸੀ, ਉਹਦੇ ਤਾਂ ਤੂੰ 60 ਮਣ ਕਿਹਾ।
ਉਦੋਂ ਕਿਹਾ ਸੀ, ਤੇ ਜਿਹੜੇ ਮਗਰ ਬਾਸਮਤੀ ਹੋਈ ਆ, ਉਹ ਹੋਈ ਆ 35 ਮਣ ਐਤਕੀ।
ਬਾਈ ਤੂੰ ਉੱਥੇ 100-100 ਗੱਟਾ ਬੋਲੀ ਗਿਆ ਯਾਰ ਬਾਈ, ਕਮਾਲ ਹੋਈ ਪਈ ਆ।
ਭਰਾਵਾ ਇੱਧਰ ਸਾਡੇ ਇਹ ਹੈ, ਜਿਹੜਾ ਹੁਣ ਝਾੜ ਘੱਟ ਦੱਸਦੇ ਆ, ਅਗਲਾ ਬੇਇੱਜ਼ਤੀ ਹੁੰਦੀ ਆ, ਮਾੜਾ ਕਿਸਾਨ ਵੱਜਦਾ, ਅਗਲਾ ਕਹਿੰਦਾ ਇਹਨੂੰ ਖੇਤੀ ਨਹੀਂ ਕਰਨੀ ਆਉਂਦੀ। ਉਹ ਤਾਂ 10-15 ਮਣ ਦਾ ਊਂ ਅਸੀਂ ਲਾ ਦਿੰਦੇ ਆ ਤੇ ਉਹ ਤੂੰ ਸੀਰੀਅਸ ਹੀ ਲੈ ਕੇ ਆਉਣਾ।
ਨਹੀਂ ਫਿਰ ਤੇ ਫਿਰ ਤੁਹਾਡੇ ਜਿਹੜੇ 10 15 ਸੀਰੀਅਸ ਗੱਲ ਥੋੜਾ ਯਾਰ, ਤੁਹਾਡੀਆਂ ਗਲਤੀਆਂ ਫਿਰ ਸਾਡੀਆਂ ਥੋੜਾ ਗਲਤੀਆਂ ਇਹ।
ਤੂੰ 100 ਗੱਟੇ ਨਾਲ ਹੀ ਗੁਣਾ ਕਰ ਲਈ ਸੀ।
ਤੇ ਯਾਰ ਮੈਂ ਤਾਂ ਕਰਨੀ ਹੈ ਜਦੋਂ ਹੁਣ ਪਿੰਡ 'ਚ ਸਾਰੇ ਹਵਾ ਵੀ ਫਲਾਣੇ ਇੰਨਾ ਹੋ ਗਿਆ, 100 ਮਣ ਝੋਨਾ ਝੜਦਾ, 100 ਮਣ ਝੋਨਾ
ਉਹ ਜੱਟ ਦਾ ਪੁੱਤ ਹੀ ਨਹੀਂ ਜਿਹੜਾ ਤੈਨੂੰ ਸਹੀ ਝਾੜ ਦੱਸ ਜੇ, ਸਾਰੇ ਵਧਾ ਕੇ ਦੱਸਦੇ, ਭਾਵੇਂ ਠੇਕੇ ਤੇ ਭਾਵੇਂ ਆਪਦੀ, ਉਹਦਾ ਅਸੀਂ ਦੱਸਣਾ ਹੁੰਦਾ ਯਾਰ। ਅਸੀਂ ਗਾਂਹ ਜਵਾਕ ਵੀ ਵਿਆਹੁਣੇ ਆਪਦੇ।
ਤੇ ਫਿਰ ਗਲਤੀ ਗਲਤੀ ਕਿਹਦੀ ਆ ਫਿਰ? ਫਿਰ ਗਲਤੀਆਂ ਕਿਹਦੀਆਂ?
ਗਲਤੀ ਕਾਹ ਚ ਹੀ ਐ ਚ?
ਤੇ ਯਾਰ ਤੁਸੀਂ ਮੇਰੀ ਗੱਲ ਸੁਣੋ
ਹੁਣ ਤੈਨੂੰ ਪਤਾ ਨਹੀਂ ਐਤਕੀ ਝੋਨਾ ਘੱਟ ਹੋਇਆ, ਆਪਣਾ ਦੇ ਝਾੜ ਕੋ ਮਰਜ਼ੀ ਦੱਸੀ ਕਿ ਤੇਰੀਆਂ ਅੱਖਾਂ ਹੀ ਨਹੀਂ ਆ।
ਯਾਰ ਬਾਈ, ਮੈਨੂੰ ਅੱਖਾਂ ਕਿਉਂ, ਮੈਨੂੰ ਘਰੇ ਬੈਠੇ ਨੂੰ ਮੈਨੂੰ 15 ਸਾਲ ਹੋ ਗਏ ਵਾਂ ਖੇਤੀ ਛੱਡੇ ਨੂੰ, ਮੈਨੂੰ ਕੀ ਸੁਪਨੇ ਆਉਂਦੇ ਆ?
ਬਾਇਤ ਕੀ ਮੈਂ ਕਹਦਾ ਨਾ 70 ਨੂੰ, 70 ਨੂੰ ਬਈ ਦੇਣੇ ਨੇ, ਡੰਡੀ ਪਾਇਆ ਆਪਦਾ, ਠੀਕ ਹੈ।
ਡੰਡੀ ਡੁੰਡੀ 70 ਨੂੰ ਯਾਰ ਇਹ ਕਿਹੜੀਆਂ ਗੱਲਾਂ ਤੂੰ, ਕਮਾਲ ਹੋ ਗਈ ਯਾਰ ਜੱਟਾ ਤੇਰੀ, ਤੂੰ ਹੰਕਾਰਿਆ ਬੈਠਾ ਬਿਨਾਂ ਗੱਲੋਂ ਹੀ ਯਾਰ ਤੂੰ।
ਆ ਕਣਕ ਹੀ ਸਾਂਭ ਲੈ ਯਾਰ, ਐਤਕੀ ਆਦਤ ਹੀ ਸਾਂਭ ਲੈ ਲੈ। ਹੰਕਾਰਾ ਨਹੀਂ ਬਈ ਭਰਾਵਾ, ਹੰਕਾਰੇ ਤੁਸੀਂ ਆ।
ਬਾਈ ਜੀ ਗੱਲ ਸੁਣ ਲਾ, ਤੁਸੀਂ 80 80 ਹਜ਼ਾਰ ਨੂੰ ਘਰੇ ਚੋਰੀ ਆ ਕੇ ਤੁਸੀਂ ਠੀਕ ਆ ਸਾਈਆਂ ਮਕਰਾ ਮਕਰਾ।
ਉਹ ਭਰਾਵਾ ਸਾਡਾ ਦਿਮਾਗ ਖਰਾਬ ਸੀਗਾ ਉਦੋਂ, ਸਾਡੇ ਸਾਹਮਣੇ ਚ ਆ ਗਈ।
ਯਾਰ ਤੁਹਾਡਾ ਦਿਮਾਗ ਖਰਾਬ, ਸਾਡਾ ਦਿਮਾਗ ਤਾਂ ਤੁਸੀਂ ਖਰਾਬ ਕਰਤਾ ਨਾ।
ਕਿਉਂ, ਤੇਰਾ ਕਾਹਦੇ ਨਾਲ ਕਰਤਾ?
ਤੇ ਮੈਂ ਤੂੰ ਯਾਰ ਜਦੋਂ 80,000 ਰੁਪਏ ਘਰੇ ਸਿੱਟਦਾ, ਮੈਂ ਖਰਚੇ ਵਧਾ ਲਏ ਆਪਦੇ।
ਤੇ ਨਾ ਵਧਾਉਂਦਾ ਬਈ, ਉਹ ਤਾਂ ਨਜ਼ਾਰੇ ਨਾਲ ਬੈਠਾ, ਤੈਨੂੰ ਐ ਨਹੀਂ ਸੀ ਕੋਈ 2000 3000 ਛੱਡ ਦਿਆਂ। ਸੰਦ ਵੀ ਸੰਦ ਵੇਖ ਐਤਕੀ ਕਿੱਥੋਂ ਲਿਆਉਣੇ ਆ, ਸੰਗਰੀਓਂ ਲਿਆਉਣੇ ਆ।
ਬਾਈ ਜੀ ਮੇਰੀ ਸੁਣ ਲਾ ਗੱਲ, ਸੰਦ ਮੈਂ ਵੇਚਤੇ ਸਾਰੇ ਯਾਰ, ਮੈਂ ਕੀ ਕਰਾਂ ਹੁਣ? ਸੰਦ ਭਰਾਵਾ ਸਾਰੇ ਵੇਚਤੇ ਮੈਂ, ਖੇਤੀ ਛੱਡਣ ਨੂੰ ਕਿੰਨਾ ਚਿਰ ਹੋ ਗਿਆ ਮੈਨੂੰ, ਇਹ ਤਾਂ ਵੇਖ ਲੈ ਤੂੰ
ਮੈਂ ਤੈਨੂੰ ਦੱਸ ਦਿੰਦਾ, ਇੱਕ ਤਾਂ ਸੰਗਰੀਓਂ ਮਿਲਦੇ ਆ ਤੋਤੇ ਹਲ ਜੇ ਤਾਂ, ਤੇ ਇੱਕ ਜੈਤੋ ਤੋਂ ਦੂਜੇ।
ਯਾਰ। ਇਹ ਕੀ ਗੱਲ ਹੋਈ ਯਾਰ, ਤੂੰ ਸੰਗਰੀਆਂ ਮਿਲਦੇ ਆ, ਤੂੰ ਵਾਹਣ ਲੈਂਦਾ ਕਿਉਂ ਨਹੀਂ ਵਾਹਣ ਤੂੰ?
ਮੈਂ ਬਈ ਆਹ ਤਾਂ ਧੱਕਾ ਥੋੜਾ, ਮੇਰੇ ਕੋਲ ਪੈਸੇ ਨਹੀਂ, ਧਾਰਾ ਦੇ ਦੇ ਲੈ ਐਤਕੀ 80 ਨੂੰ ਦੇ ਦੇ। ਇੱਕ ਕਿਸ਼ਤ ਨਹੀਂ ਮਿਲਦੇ ਜਿਵੇਂ ਅੱਗੇ ਪਹਿਲਾਂ ਫੜ ਲੈਣਾ ਹੁੰਦਾ।
ਬਾਈ ਮੈਂ ਤੈਨੂੰ ਬੰਦਿਆਂ ਨੂੰ
ਤੁਸੀਂ ਤਾਂ ਭਰਾਵਾ ਰਹਿੰਦੇ ਟੌਰ ਨਾਲ।
ਯਾਰ ਟੌਰ ਕਾਹਦੀ, ਸਾਡਾ ਤਾਂ ਆਪਦਾ ਜਲੂਸ ਨਿਕਲਿਆ ਪਿਆ ਭਰਾਵਾ ਯਾਰ।
ਸਾਡੇ ਅਸੀਂ ਦੋ ਦੋ ਤਿੰਨ ਤਿੰਨ ਕਿੱਲੇ ਵਾਹਣਾ ਵਾਲਿਆਂ, ਸਾਡੇ ਬੰਨੇ ਵੀ ਚੱਕੋ ਤੇਰੇ 10 15 ਕਿੱਲੇ।
ਧੱਕੇ ਖਾਂਦਾ ਤੇਰੇ ਕੋਲੇ ਮਿੰਨਤਾਂ ਕਰੀ ਜਾਣਾ ਮੈਂ ਵਾਹਣ ਲੈਣ ਨੂੰ, ਹਜੇ ਟੌਰ ਸਾਡੀ ਕਾਹਦੀ ਰਹਿ ਗਈ? ਤੁਸੀਂ ਸਾਨੂੰ ਨਾ ਘਰ ਦਾ ਨਾ ਘਰ ਦਾ ਛੱਡਿਆ ਤੁਸੀਂ।
ਇਹ ਤਾਂ ਬਈ ਕਰਨੀ ਪੈਣੀ ਸੀ ਇੱਕ ਦਿਨ, ਇਹ ਤਾਂ ਦਿਨ ਆਉਣਾ ਹੀ ਸੀ। ਹੁਣ ਮੱਛੀ ਨਾ ਪੱਤਨ ਚੱਟ ਕੇ, ਅਸੀਂ ਐਤਕੀ ਪੱਤਨ ਚੱਟ ਲਿਆ ਤੇ ਐਤਕੀ ਬਈ ਨਾ ਤਾਂ ਆੜਤੀਆ ਮੂੰਹ ਲਾਉਂਦਾ ਸਾਨੂੰ, ਤੇ ਝੋਨਾ ਹੋਇਆ ਜਮਾਂ ਹੀ ਤੇ ਨਾ ਰੇਟ ਮਿਲਿਆ।
ਯਾਰ ਬਾਈ ਮੈਨੂੰ ਨਹੀਂ ਪਤਾ, ਮੇਰੀ ਸਕਾਰਪੀਓ ਦੀ ਕਿਸ਼ਤ ਨਹੀਂ ਨਿਕਲਣੀ ਯਾਰ, ਤੂੰ ਤਾਂ ਕਰਤਾ ਕਰ ਸਾਨੂੰ ਤਾਂ ਜਗਾਦਾ
ਐਂ ਕਰ ਬਈ, ਉਹ ਉਹਨਾਂ ਦੇ ਰਾਹ ਆ ਨਾ, ਉਹ ਲੱਗਦਾ ਨਹੀਂ, ਉਹ ਕਨਾਲ ਮੰਗਦੇ ਤੇ ਕਨਾਲ ਦੇ ਦੇ, ਜੇ ਨਹੀਂ ਤੇ ਇੱਥੋਂ ਭਰੇ ਦੇ।
ਯਾਰ। ਇਹ ਕੀ ਗੱਲ ਹੋਈ, ਤੂੰ ਕਨਾਲ ਦੇ ਯਾਰ ਗੱਲ ਆ ਕਰੀ ਕੋਈ ਯਾਰ ਬਾਈ ਯਾਰ ਇਹ।
ਨਹੀਂ, ਮੈਂ ਨਹੀਂ ਬਈ ਲੈਂਦਾ ਵਾਹਣ
ਤੁਸੀਂ ਕਿਉਂ ਰੌਲਾ ਪਾਉਂਦੇ ਸੀ ਪਿੰਡ 'ਚ ਫਿਰ? ਤੁਸੀਂ ਕਿਉਂ ਵਧਾਏ ਰੇਟ? ਤੁਸੀਂ ਉਹਲੇ ਜਾ ਜਾ ਕੇ ਕੋਈ ਜੇ 60 ਲੈਂਦਾ ਸੀ ਗਰੀਬ, ਤੁਸੀਂ 80 ਠੋਕਦੇ ਜਾ ਕੇ।
ਯਾਰ, ਅਸੀਂ ਕੋਈ ਮਰਜ਼ੀ ਕਰੀਏ, ਅਸੀਂ ਨਹੀਂ ਲੈਂਦੇ ਐਤਕੀ ਵਾਹਣ, ਰਾਜ ਦਾ ਡੱਕਾ ਨਹੀਂ ਲੈਂਦੇ।
ਤੂੰ ਯਾਰ ਲੈਂਦਾ ਕਿਉਂ ਨਹੀਂ? ਮੈਂ ਤੈਨੂੰ ਦੱਸਤਾ ਵਾਹਣ ਲੈਣਾ ਪਊਗਾ, ਨਹੀਂ ਮੈਂ ਦੱਸਤਾ ਆਪਾਂ ਮੇਰੇ ਕੋਲੇ ਨਾ ਯਾਰ, ਮੈਂ ਤੈਨੂੰ ਕਹਤਾ ਮੈਨੂੰ ਬੁਲਾਈ ਨਾ ਇਸ ਤੋਂ ਬਾਅਦ, ਮੈਂ ਤੈਨੂੰ ਦੱਸਾਂ 70,000 ਦਾ ਕੋਈ ਨੀ, ਮੈਂ ਦੱਸਤਾ ਵਾਹਣ ਲੈਣਾ ਤਾਂ ਜੱਟਾ ਲੈ ਲਾ, ਮੈਂ ਤੈਨੂੰ ਪਹਿਲਾਂ ਕਹਤਾ ਯਾਰ।
ਬਸ 70 ਨੂੰ ਦੇ ਜਾ, ਬਸ 70,000 ਨੂੰ ਦੇ ਦੇ ਵਾਹਣ। ਉਹ ਨਹੀਂ ਭਰਾਵਾ ਹੁਣ, ਉਹ ਨਹੀਂ ਬਾਈ ਯਾਰ,
ਇਹ ਕੀ ਗੱਲ ਹੋਈ ਯਾਰ? ਨਹੀਂ ਯਾਰ ਕਿਉਂ ਨਹੀਂ ਯਾਰ ਬਾਈ, ਗੱਲ ਸੁਣ ਨਾ ਬਾਈ, ਹੈਲੋ ਯਾਰ ਗੱਲ ਬਰਾੜਾ, ਚੱਲ ਗੱਲ ਤਾਂ ਸੁਣ ਲਾ ਮੇਰੀ।
ਅੱਛਾ ਸੁਣਦਾ ਹਾਂ
ਨਹੀਂ ਪੋਲੇ ਪਰੀ ਕਿੱਥੇ, ਮੇਰੀ ਗੱਲ ਸੁਣ ਭਰਾ ਬਣ, ਐ ਨਾ ਕਰ, ਭਰੱਪਾ ਵਿਖਾ ਮਾੜਾ ਮੋਟਾ ਤੇ ਬਾਈ ਬਣ ਕੇ ਹੁਣ ਨਹੀਂ ਪੱਕਾ ਹੀ ਨਹੀਂ ਰੱਖਣਾ।
ਹੂੰ ਵਾਹਣ ਐਤਕੀ ਕਰ ਤੂੰ, ਕੋਈ ਨਹੀਂ ਮੈਂ ਲੋਟ ਹੋ ਗਿਆ ਲੈ ਲੂੰਗਾ। ਜੇ 70,000 ਨੂੰ ਦੇਣਾ ਬਈ ਘਟੂਗਾ ਐਤਕੀ ਵਾਹਣ ਸਾਰੀ, ਕੋਈ ਲੱਗਦਾ ਹੀ ਨਹੀਂ ਵਾਹਣ। ਹੁਣ ਉਹਨਾਂ ਦਾ ਅੱਗੇ 65 ਨੂੰ ਲੱਗਿਆ, ਹੁਣ ਉਹ ਫੇਰ 80 ਨੂੰ। ਗੱਪ ਸੜੱਪ ਤੁਸੀਂ ਵੀ ਬਹੁਤ ਮਾਰਦੇ ਆ, ਅਸੀਂ ਤੁਹਾਡੇ ਤੇ ਧਿਆਜ ਕੇ ਅੱਗੇ ਬਈ।
ਤੂੰ ਇੱਕ ਗੱਲ ਤਾਂ ਮੰਨ, ਤੂੰ ਇੱਕ ਗੱਲ ਤਾਂ ਮੰਨਦਾ ਵੀ ਤੁਹਾਡੀਆਂ ਗਲਤੀਆਂ ਸੀ, ਮੰਨਦਾ?
ਹਾਂ ਯਾਰ, ਉਹ ਤਾਂ ਸਾਡੀਆਂ ਸੀਗੀਆਂ ਤੇ ਅਸੀਂ ਬਈ ਖੱਟਿਆ ਵੀ ਕੁਛ ਨਹੀਂ, ਕੱਲਿਆ ਪੰਜ ਕਾਬੜੀ ਵਾਲੇ ਰਹਿ ਗਏ ਮੇਰੇ ਕੋਲ ਤਾਂ ਕੁੜਤਾ ਪਜਾਮਾ।
ਓ ਹੈਲੋ ਓ ਬਾਈ,
ਆ ਜਾ ਇੱਧਰ ਆਇਆ, ਪੱਠੇ ਵੱਢ ਲੈਂਦੇ ਇਹਨਾਂ ਨੂੰ ਯਾਰ।
ਗੱਲ ਤਾਂ ਸੁਣ ਲਾ, ਪੱਠੇ ਤਾਂ ਵੱਢੀ ਜਾਂਦੇ ਆ। ਟਰੈਕਟਰ ਕਿੱਥੋਂ ਮਿਲਦਾ ਬਾਈ?
ਟਰੈਕਟਰ ਬਾਈ ਤਲਵੰਡੀ ਸਾਬੋ ਜਾਂ ਕੋਟਕਪੂਰੇ ਮੰਡੀ ਲੱਗਦੀ ਐ।
ਕਿੰਨੇ ਕੁ ਦਾ ਆਜੂ ਬਾਈ?
ਉਹ ਤਾਂ ਤੇਰੇ ਤੇ ਐ, ਜਿਵੇਂ ਹੁਣ ਤਕੜਾ ਜ਼ਿਮੀਂਦਾਰ ਆ, 4-5 ਲੱਖ ਤਾਂ ਲਾਉਣਾ ਹੀ ਪਊਗਾ।
ਰੋਟਾਵੇਟਰ ਸੰਦ ਸਾਰੇ ਹੀ ਲੈਣੇ ਪੈਣੇ ਫਿਰ, ਅੱਗ ਵੀ ਨਹੀਂ ਲਾਉਣ ਦਿੰਦੇ।
ਸਾਰਾ ਕੁਝ ਲੈਣਾ ਪਊ ਬਾਈ।
ਅੱਛਾ ਯਾਰ। ਤੇ ਮਾੜਾ ਮੋਟਾ ਅੱਧ ਤੇ ਕਰ ਲਈਂ ਤੂੰ ਹਿੱਸੇ ਤੇ।
ਅੱਧ ਤੇ ਦੇ ਦੇ।
ਹੈਂ?
ਹਿੱਸੇ ਤੇ ਦੇ ਦੇ ਵਾਹਣ ਮੈਨੂੰ।
ਕਿੰਨੇ ਹਿੱਸੇ? ਕਿੰਨਵਾਂ ਹਿੱਸਾ?
ਅੱਧ ਅੱਧ ਬਸ, ਅੱਧ ਤੇਰਾ ਖਰਚਾ, ਅੱਧ ਮੇਰਾ, ਤੇ ਉਹਦਾ ਬਾਹਲਾ ਵਧੀਆ। ਅੱਗੇ ਬਈ ਪੁਰਾਣੇ ਬੰਦੇ ਆਈਂ ਹਿੱਸੇ ਤੇ ਹੀ ਕਰਦੇ ਹੁੰਦੇ, ਤੀਜੇ ਹਿੱਸੇ ਤੇ, ਦੂਜੇ ਹਿੱਸੇ ਤੇ, ਚੌਥੇ ਹਿੱਸੇ ਤੇ। ਆਹ ਠੇਕੇ ਵਾਲਾ ਮੇਰੇ ਵਰਗੇ ਨਵਿਆਂ ਨੇ ਆ ਕੇ ਉਹ ਕਰਿਆ।
ਨਾਲੇ ਤਾਂ ਤੇਰਾ ਘਰ ਪਲਦਾ ਹੋ ਜੂ।
ਹੈਂ?
ਨਾਲੇ ਤੇਰਾ ਘਰ ਪਲਦਾ ਹੋ ਜੂ, ਨਾਲੇ ਮੇਰਾ ਚੱਲਦਾ।
ਮੇਰਾ ਤਾਂ ਪੂਰਾ ਹੀ ਪਲੂਗਾ ਬਾਈ ਆਪਣਾ, ਸਾਰੇ ਦਾਣੇ ਪਾਣੇ, ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਸੰਦ ਬੰਦ ਹੈਗੇ ਆ ਮੇਰੇ ਕੋਲੇ। ਹਿੱਸੇ ਤੇ ਦੇ ਵਾਹਣ ਮੈਨੂੰ ਤੇ।
ਫਿਰ ਐਂ ਕਰ ਲਾ, ਐਂ ਕਰ ਲਾ।
ਮੈਂ ਕਰਿਆ, ਇਹ ਠੀਕ ਆ।
ਪੱਕੀ ਗੱਲ ਆ?
ਹਾਂ, ਹੁਣ ਕਿਉਂਕਿ ਬਈ ਨਹੀਂ ਮੈਂ ਲੈ ਲੈਂਦਾ, ਆੜ੍ਹਤੀਏ ਨਹੀਂ ਐਤਕੀਂ ਮੂੰਹ ਬਈ ਲਾਉਂਦਾ।
ਤੂੰ ਐਂ ਕਰ ਬਰਾੜਾ, ਕੋਈ ਨਹੀਂ ਯਾਰ, ਚੱਲ ਜਿਹੜਾ ਹੋ ਗਿਆ ਮੈਥੋਂ।
ਆੜ੍ਹਤੀਏ ਦਾ ਆਪ ਬਈ ਸਰਕਾਰਾਂ ਨੇ ਫੇਲ ਕਰਤੇ।
ਬਸ ਮੈਂ ਤੈਨੂੰ ਦੱਸਤਾ ਵੀ ਤੂੰ ਅੱਧ ਤੇ ਕਰ ਲੈ। ਮੈਂ ਨਾ, ਮੈਂ ਹੁਣ ਟਰੈਕਟਰ ਲਊਂਗਾ, ਠੀਕ ਆ, ਮੇਰੇ ਤਾਂ ਉਹ ਵੀ ਸਾਰਾ ਕਰਨਾ ਪਊ, ਜਨਰੇਟਰ ਵਗੈਰਾ ਮੈਨੂੰ ਸਾਰਾ।
ਭਰਾ ਪਾਣੀ ਦੀ ਵਾਰੀ ਦੀ ਵੀ ਨਹੀਂ ਤੇਥੋਂ ਲੱਗਣੀ, ਪਤਾ ਹੀ ਨਹੀਂ ਹੋਣਾ ਤੈਨੂੰ ਪਾਣੀ ਦੀ ਵਾਰੀ।
ਮੈਨੂੰ ਤਾਂ ਨਹੀਂ ਪਤਾ ਪਾਣੀ ਦੀ ਕਦੋਂ ਵਾਰੀ, ਕਿਹੜੇ ਦਿਨ ਆ ਕਿਹੜੇ, ਮੈਨੂੰ ਤਾਂ ਉਹੀ ਨਹੀਂ ਪਤਾ ਲੱਗਦਾ ਕਿੰਨੇ ਘੰਟੇ ਕੀ ਸਿਸਟਮ।
ਮੈਂ ਤਾਂ ਇੰਨਾ ਹੈਗਾ, ਕਹੀ ਤੈਨੂੰ ਦੱਸ ਦੇਣਾ, ਕੋਟ ਭਾਈਓਂ ਵਧੀਆ ਮਿਲਦੀ ਆ, ਕਹੀ ਮੁੰਡੇ ਤੋਂ।
ਝੇਡਾ ਨਾ ਕਰ ਬਰਾੜਾ, ਤੂੰ ਨਾ ਐਂ ਕਰ ਬਾਈ ਬਣ ਕੇ ਤੂੰ।
ਸਾਡੇ ਦਾ ਭਰਾਵਾ ਮਸਾਂ ਕੜਾ ਲੋਟ ਆਇਆ ਐਤਕੀਂ।
ਤੂੰ ਬਾਈ ਹਿੱਸੇ ਤੇ ਰੱਖ ਲੈ ਫਿਰ।
ਬਸ ਠੀਕ ਹੈ, ਹਿੱਸੇ ਤੇ ਹੋ ਗਿਆ।
ਹੈਂ? ਚੱਲ ਪੱਕਾ ਬਾਈ?
ਲਿਖ ਲਿਖਾ ਕਰ ਲੈ।
ਹੈਂ, ਲਿਖ ਲਿਖਾ ਹੀ ਆ ਯਾਰ, ਜ਼ਬਾਨ ਆ।
ਬਸ ਠੀਕ ਆ।
ਆ ਬੈਠੇ ਆ ਬੰਦੇ ਚਾਰ, ਗਵਾਹ ਬੰਦੇ ਤਿੰਨ।
ਬਸ ਫਿਰ ਮੈਂ ਸੀਰੀ ਰੱਖ ਲਾਂ ਐਤਕੀਂ?
ਬਸ ਰੱਖ ਲਾ।
ਬਸ ਠੀਕ।
ਚੱਲ ਠੀਕ ਆ ਬਰਾੜਾ।
ਚੰਗਾ।
ਅੰਦਰ ਮੂੰਹ ਮਾਂ
ਐਤਕੀਂ ਆਇਆ ਭੈਣ ਚੋ ਲੋਟ ਨਾ ਹੋਏ। ਐਵੇਂ ਅੱਗੇ ਕਮਲਿਆਂ ਵਾਂਗੂ ਭੈਣ ਚੋ ਠੇਕਾ ਚੜ੍ਹਾਈ ਜਾਂਦੇ ਸੀਗੇ। ਐਤਕੀਂ ਪੂਰੀ ਸੈੱਟ ਐ, ਪੋਲਾ ਪਿਆ ਪਿਆ ਐਤਕੀਂ ਤਾਂ। ਗਿਆ ਤਾਂ ਸਾਰਿਆਂ ਕੋਲੇ ਹੋਊਗਾ ਐਤਕੀਂ, ਜਿਹੜੇ ਅੱਗੇ ਵੀ ਮੇਰੇ ਉੱਤੋਂ ਦੀ ਚੜ੍ਹ ਚੜ੍ਹ ਲਾਉਂਦੇ ਆ। ਸ਼ੁਕਰ ਆ ਭਰਾਵਾ ਦਿਮਾਗ ਟਾਈਮ ਨਾਲ ਖੁੱਲ੍ਹ ਗਿਆ, ਨਹੀਂ ਤਾਂ ਬਿੰਦਰੀ ਨਹੀਂ ਤਾਂ ਕਿੱਲਾ ਵੇਚ ਕੇ ਖਹਿੜਾ ਛੁੱਟਣਾ ਹੀ ਆਪਣਾ। ਨਾਲੇ ਵਾਹਣ ਦਾ ਵਾਹਣ ਮਿਲ ਗਿਆ ਆਪਾਂ ਨੂੰ, ਤੇ ਮਿਲ ਵੀ ਫ੍ਰੀ ਚ ਗਿਆ ਹਿੱਸੇ ਚ। ਆਪਾਂ ਅੱਧੇ ਦਾਣੇ ਤੁਲਾ ਦਿਆ ਕਰਾਂਗੇ, ਅੱਧੇ ਤਾਂ ਆਪਾਂ ਨੂੰ ਫੇਰ 10,000 ਤੋਂ ਤਾਂ ਵੱਧ ਬਚੂਗਾ ਹੀ, ਅੱਗੇ 10,000 ਬਚਦਾ ਕਿੱਲੇ ਦਾ। ਚਲ ਆਜੋ, ਚੱਕ ਲਓ ਟਿੰਡ ਫੋੜੀ।